Guys, welcome to my channel Jassica electrical ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲਾਏ ਆ ਇਲੈਕਟ੍ਰੀਕਲ ਦੇ ਮਾਰਕੀਟ ਵਿੱਚ, ਠੀਕ ਹੈ। ਹੁਣ ਤੁਹਾਨੂੰ ਦਿੱਲੀ ਜਾਣ ਦੀ ਲੋੜ ਨਹੀਂ, ਤੁਹਾਨੂੰ ਬਠਿੰਡੇ ਦੇ ਵਿੱਚ ਹੀ ਦਿੱਲੀ ਵਾਲੇ ਰੇਟ ਦੇਵਾਂਗੇ ਅਸੀਂ। ਕੀ ਦੇਵਾਂਗੇ? ਬਠਿੰਡੇ ਦੇ ਵਿੱਚ ਹੀ ਦਿੱਲੀ ਵਾਲੇ ਰੇਟ। ਜਿਹੜੇ ਦਿੱਲੀ ਵਾਲੇ ਦਾਵਾ ਕਰਦੇ ਆ, ਆ ਸਾਡੇ ਕੋਲੇ 15 ਰੁਪਏ ਦਾ। ਦੇਖੋ, ਮਾਰਕੀਟ ਤੇ ਦਿੱਲੀ 'ਚ ਵੀ ਦੇਖੋਗੇ ਤਾਂ 16 ਰੁਪਏ ਦਾ ਮਿਲੂਗਾ। ਸਾਡੇ ਕੋਲ ਤੁਹਾਨੂੰ ਇੱਥੇ ਬੈਠੇ ਬੈਠੇ 15 ਰੁਪਏ ਦਾ ਮਲਟੀ ਪਲੱਗ। ਉੱਪਰ ਵੀ ਇਹ ਲਾ ਸਕਦੇ ਹੋ, ਥੱਲੇ ਵੀ ਲਾ ਸਕਦੇ ਹੋ ਤੇ 3 5 ਪਿਨ ਟੌਪ ਵੀ ਲਾ ਸਕਦੇ ਹੋ ਤੇ ਸਿਰਫ 15 ਰੁਪਏ ਦਾ, ਠੀਕ ਹੈ। ਹੁਣ ਦਿੱਲੀ 'ਚ ਜਿਵੇਂ ਸੁੱਚਾਂ ਚੱਲਦੀਆਂ, ਲੋਕ ਕਹਿੰਦੇ ਵੀ ਅਸੀਂ ਦਿੱਲੀ ਜਾਣਾ, ਅਸੀਂ ਉੱਥੋਂ ਲੈ ਕੇ ਆਵਾਂਗੇ। ਆ ਲਓ, ਤੁਹਾਨੂੰ ਦਿੱਲੀ ਜਾਣ ਦੀ ਲੋੜ ਨਹੀਂ, ਸਿਰਫ 8 ਰੁਪਏ ਸੁੱਚ ਹੈ। ਕਿੰਨੇ ਦੀ? ਸਿਰਫ ਔਰ ਸਿਰਫ 8 ਰੁਪਏ ਦੀ ਸੁੱਚ ਹੈ, 8 ਰੁਪਏ ਦੀ। ਦਿੱਲੀ ਵੀ ਇਹ ਰੇਟ ਨਹੀਂ ਦਿੰਦੇ, 8 ਰੁਪਏ ਸੁੱਚ ਦਿੰਦੇ ਅਸੀਂ। ਸਾਡੇ ਆਪ ਦੇ ਬ੍ਰਾਂਡ 'ਚ ਲਓਗੇ ਅਮਾਊਂਟ ਟੈਕਸ ਦੇ ਵਿੱਚ ਤਾਂ ਤੁਹਾਨੂੰ ਆ ਮਿਲ ਜੂਗੀ 12 ਰੁਪਏ ਦੀ ਸੁੱਚ। ਫੁੱਲ ਗਾਰੰਟੀ ਹੈ ਜੀ 2 ਸਾਲ ਦੀ। ਮੱਚੇ ਸੜੇ ਕੁਛ ਹੋਵੇ, ਤੁਹਾਡੀ ਸੁੱਚ ਪੀਸ ਟੂ ਪੀਸ ਚੇਂਜ ਹੋਊਗੀ। ਆ ਫਲੈਟ ਸੁੱਚ ਹੈ 13 ਰੁਪਏ ਦੀ। ਆ ਸੌਕੇਟ ਹੈ ਅਮਾਊਂਟ ਟੈਕਸ ਦਾ 28 ਰੁਪਏ ਦਾ। ਦਿੱਲੀ ਮੇਡ ਲਓਗੇ ਤਾਂ 20 ਰੁਪਏ ਦਾ ਮਿਲੂਗਾ। ਆ ਸਾਡਾ ਪਾਵਰ ਦਾ ਸੌਕੇਟ ਹੈ, 40 ਰੁਪਏ ਦਾ ਵੀ ਹੈ, 45 ਰੁਪਏ ਦਾ ਵੀ ਹੈ। ਪਾਵਰ ਸੌਕੇਟ, ਪਾਵਰ ਸੌਕੇਟ ਦੀ ਕੁਆਲਿਟੀ ਦੇਖੋ, ਫਿਨਿਸ਼ਿੰਗ ਦੇਖੋ, ਬਿਲਕੁਲ ਹੈਵੀ ਚੀਨੀ ਮਿੱਟੀ ਦੇ ਵਿੱਚ ਹੈ। ਸ਼ਟਰ ਲਓ ਚਾਹੇ ਵਿਦਆਊਟ ਸ਼ਟਰ ਲਓ, ਬਿਲਕੁਲ ਹੈਵੀ ਕੁਆਲਿਟੀ ਦੇ ਵਿੱਚ ਮਿਲੂਗਾ ਤੁਹਾਨੂੰ। ਪ੍ਰੋਪਰ ਬ੍ਰਾਂਡਿੰਗ ਹੋਊਗੀ, ਪ੍ਰੋਪਰ ਕੁਆਲਿਟੀ ਹੋਊਗੀ ਤੁਹਾਡੀ। ਸੁੱਚ ਦੀ ਵੀ ਸਾਡੀ ਪਿਓਰ ਬਰਾਸ ਦੀ ਸੁੱਚ ਹੁੰਦੀ ਹੈ, ਕੋਈ ਸਾਡਾ ਲੋਹਾ ਨਹੀਂ ਹੁੰਦਾ। ਦਿੱਲੀ ਮੇਡ ਸੁੱਚਾਂ ਦੇ ਵਿੱਚ ਲੋਹਾ ਹੁੰਦਾ, ਸਾਡੀ ਸੁੱਚਾਂ ਦੇ ਵਿੱਚ ਲੋਹਾ ਨਹੀਂ ਹੁੰਦਾ। ਪਿਓਰ ਬਰਾਸ ਦੀ ਸੁੱਚ ਹੋਊਗੀ, ਬਰਾਸ ਦਾ ਹੀ ਪਲੱਗ ਹੋਊਗਾ। ਛੋਟਾ ਲਓਗੇ ਤਾਂ ਚੀਨੀ ਮਿੱਟੀ ਦਾ ਮਿਲੂਗਾ ਇਹ ਵੀ। ਆਹ ਦੇਖੋ, ਛੋਟੀ ਸੌਕਟ ਵੀ ਸਾਡੀ ਚੀਨੀ ਮਿੱਟੀ ਦੀ ਹੈ, ਪ੍ਰੋਪਰ ਬ੍ਰਾਂਡਿੰਗ ਹੋਊਗੀ ਸਾਡੀ। ਆ ਰੈਗੂਲੇਟਰ ਹੈ 70 ਰੁਪਏ ਦਾ, 1 ਸਾਲ ਦੀ ਫੁੱਲ ਗਾਰੰਟੀ ਨਾਲ 70 ਰੁਪਏ ਦਾ ਦੇਵਾਂਗੇ, 1 ਸਾਲ ਦੀ ਫੁੱਲ ਗਾਰੰਟੀ ਨਾਲ। ਨਾਲੇ ਗਾਰੰਟੀ ਦਿੰਨੇ ਆ, ਇੰਨੇ ਦਾ ਕੋਈ ਦੇ ਕੇ ਦਿਖਾ ਦੇ।
Oh my God! Wow!
70 ਰੁਪਏ ਦਾ। ਸਾਡੇ ਕੋਲ ਸਸਤੇ ਵੀ ਹੈ ਰੈਗੂਲੇਟਰ, ਜਿਵੇਂ ਲੋਕ ਵੀਡੀਓ 'ਚ ਦਿਖਾਉਂਦੇ ਆ, ਸਾਡੇ ਕੋਲ ਵੀ ਐ ਸਸਤੇ ਆ ਸਾਡੇ ਕੋਲ। ਆ ਲਓ, ਤੁਹਾਨੂੰ ਸਸਤੇ ਵੀ ਦੇ ਦਿੰਦੇ ਆ। ਸਾਰੀ ਚੀਜ਼ਾਂ ਰੱਖੀਆਂ ਹੋਈਆਂ ਸੀ ਬਈ ਜਿਹੜਾ ਕਸਟਮਰ ਜਿਹੋ ਜਿਹੀ ਡਿਮਾਂਡ ਕਰਦਾ, ਅਸੀਂ ਉਹਨੂੰ ਉਹ ਜਿਹੀ ਦੇ ਦਿੰਦੇ ਆ। ਆ ਲਓ, ਇਹ ਸਾਡੇ ਕੋਲ ਸਿਰਫ ਔਰ ਸਿਰਫ ਮਿਲੂਗਾ ਤੁਹਾਨੂੰ 40 ਰੁਪਏ ਦਾ। ਕਿੰਨੇ ਦਾ? 40 ਰੁਪਏ ਦਾ ਰੈਗੂਲੇਟਰ ਮਿਲੂਗਾ। 1 ਸਾਲ ਦੀ ਗਾਰੰਟੀ ਇਹਦੀ ਵੀ ਹੈ, 40 ਰੁਪਏ ਦਾ। ਸਾਡੇ ਕੋਲੇ ਹੋਰ ਵੀ ਆਈਟਮਾਂ ਬਹੁਤ ਹੁੰਦੀਆਂ ਇਲੈਕਟ੍ਰੀਕਲ ਦੀ, ਤੁਹਾਨੂੰ ਸਾਰੀ ਆਈਟਮਾਂ ਮਿਲਣਗੀਆਂ। ਜਿਵੇਂ ਕਿ ਆ 2 ਪਿਨ ਮਾਤਰ 6 ਰੁਪਏ ਦਾ, 6 ਰੁਪਏ ਦਾ 2 ਪਿਨ ਮਿਲੂਗਾ। 21 ਕਿਲੋ ਪਿੰਨ ਦੇ ਵਿੱਚ ਹੈ, ਜਿਹੜੇ ਦੁਕਾਨਦਾਰ ਹੋਣਗੇ ਉਹ ਸਮਝ ਜਾਣਗੇ, 21 ਕਿਲੋ ਪਿੰਨ ਦੇ ਵਿੱਚ ਹੈ ਇਹ, 6 ਰੁਪਏ ਦਾ। ਸੀਲਿੰਗ ਰੋਜ਼ ਲੈ ਲਓ ਸਾਡੇ ਤੋਂ 20 ਰੁਪਏ ਦਾ ਸੀਲਿੰਗ ਰੋਜ਼, ਠੀਕ ਹੈ। ਡੀਪੀ ਸੁੱਚ ਲੈ ਲਓ ਸਾਡੇ ਤੋਂ 60 ਰੁਪਏ ਦਾ, 60 ਰੁਪਏ ਦਾ ਡੀਪੀ ਸੁੱਚ ਹੈ, 1 ਸਾਲ ਦੀ ਫੁੱਲ ਗਾਰੰਟੀ ਹੈ ਡੀਪੀ ਸੁੱਚ ਦੀ ਵੀ, ਠੀਕ ਹੈ। ਸਾਡੀ ਅਮਾਊਂਟ ਐਕਸ ਦੀ ਆਪਦੀ ਐਮਸੀਬੀ ਹੈ, ਇਹ ਫੁੱਲ ਟ੍ਰਿਪਿੰਗ ਹੈ, ਓਵਰਲੋਡ ਤੇ ਸ਼ਾਰਟ ਸਰਕਟ ਦੇ ਵਿੱਚ ਫੁੱਲ ਗਾਰੰਟੀ ਨਾਲ, 1 ਸਾਲ ਦੀ ਗਾਰੰਟੀ ਦੇ ਨਾਲ ਮਿਲੂਗੀ। ਇਹ ਤੁਹਾਨੂੰ ਮਿਲੂਗੀ ਸਿਰਫ ਔਰ ਸਿਰਫ 70 ਰੁਪਏ ਦੀ।
ਸਿਰਫ ਔਰ ਸਿਰਫ 70 ਰੁਪਏ ਦੀ ਇਹ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਆ ਸਾਡੇ ਕੋਲੇ ਅਪ ਡਾਊਨ ਲਾਈਟਾਂ ਆ ਜਾਂਦੀਆਂ, ਮਾਰਕੀਟ ਦੇ ਵਿੱਚ 350, 400 ਚੱਲਦੀ ਹੈ, ਸਾਡੇ ਤੋਂ ਲੈ ਕੇ ਜਾਓ 240 ਰੁਪਏ ਦੀ।
क्या बात है सर, क्या बात है सर, क्या बात, ये बात है।
ਫੁੱਲ ਹੈਵੀ ਕੁਆਲਿਟੀ ਦੇ ਵਿੱਚ ਹੈ, 4x4 ਹੈ, LX ਦੀ, ਹੈਵੀ ਮੈਟਲ ਦੇ ਵਿੱਚ ਹੈ, ਵਾਟਰ ਪ੍ਰੂਫ ਹੈ, 4x4 ਹੈ, ਵਾਰਮ ਵਾਈਟ ਮਿਲ ਜੂਗਾ ਤੁਹਾਨੂੰ ਕਲਰ ਇਹਦੇ ਵਿੱਚ। ਤੇ 10 ਵਾਟ ਦੀ ਇਹ ਤੁਹਾਨੂੰ LED ਮਿਲੂਗੀ, ਪ੍ਰੋਪਰ ਲਾਈਟਿੰਗ ਹੋਗੀ ਦੀ, 6-7 ਫੁੱਟ ਤੱਕ ਮਾਰ ਕਰਦੀ ਲਾਈਟ ਵੀ ਇਹਦੀ। ਇਹ ਤੁਹਾਨੂੰ ਮਿਲੂਗੀ ਸਿਰਫ ਔਰ ਸਿਰਫ 280 ਰੁਪਏ ਦੀ। ਵੱਡੀ ਟੇਪ ਆਉਂਦੀ ਸਾਡੇ ਕੋਲੇ 15 ਰੁਪਏ ਦੀ, ਜੇ ਇਕੱਠੀਆਂ ਲੈਂਦਾ ਤਾਂ ਸਾਨੂੰ ਕੋਈ 14 ਰੁਪਏ ਵੀ ਅਸੀਂ ਦੇ ਦਾਂਗੇ, ਕੋਈ ਚੱਕਰ ਨਹੀਂ। ਆਹ ਦੇਖੋ, ਸਾਡੀ MCB ਹੈ ਇਹ ਅਮਾਊਂਟ ਟੈਕ ਦੀ। ਕੋਈ ਵੀ MCB ਜਿਹੜੀ ਤੁਹਾਨੂੰ ਦਿਖਾਈ ਸੀ, ਆਹ ਦੇਖੋ, ਇਹਦੀ ਕੁਆਲਿਟੀ ਚੈੱਕ ਕਰਾਨਾ ਤੁਹਾਨੂੰ। ਆਹ ਦੇਖੋ, ਓਵਰਲੋਡ ਤੇ ਸ਼ਾਰਟ ਸਰਕਟ ਦੇ ਵਿੱਚ ਫੁੱਲ ਟ੍ਰਿਪਿੰਗ ਹੈ, ਨਾਲ ਦੇ ਨਾਲ ਟ੍ਰਿਪ ਹੁੰਦੀ ਆ। ਦੇਖੋ, ਆਹ ਦੇਖੋ, ਨਾਲ ਦੇ ਨਾਲ ਥੱਲੇ ਗਿਰਦੀ ਹੈ MCB। ਆਹ ਦੇਖੋ, ਇਹ ਸਾਡੀ MCB ਦੀ ਕੁਆਲਿਟੀ ਹੈ, ਫੁੱਲ ਟ੍ਰਿਪਿੰਗ ਮਿਲੂਗੀ ਤੁਹਾਨੂੰ 1 ਸਾਲ ਦੀ ਗਾਰੰਟੀ ਦੇ ਨਾਲ, ਠੀਕ ਹੈ। ਹੁਣ ਅੱਗੇ ਆ ਜਾਓ ਸ਼ੀਟਾਂ ਤੇ। ਆਹ ਦੇਖੋ, ਸਾਡੇ ਕੋਲ ਆਹ ਸ਼ੀਟਾਂ ਹੁੰਦੀਆਂ 6 ਮੋਡੂਲ, ਇੱਕ ਦੋ ਮੋਡੂਲ ਦੀ ਮਿਲੂਗੀ ਤੁਹਾਨੂੰ, ਇੱਕ ਮੋਡੂਲ ਦੀ ਸਿਰਫ 25 ਰੁਪਏ ਦੀ, 25 ਰੁਪਏ ਦੀ ਸ਼ੀਟ ਮਿਲੂਗੀ ਤੁਹਾਨੂੰ ਅਮਾਊਂਟ ਟੈਕ ਦੀ, ਫੁੱਲ ਗਾਰੰਟੀ ਨਾਲ, ਅਨਬ੍ਰੇਕੇਬਲ ਸ਼ੀਟ ਹੈ ਇਹ। ਆ ਦੇਖੋ, ਅਨਬ੍ਰੇਕੇਬਲ ਸ਼ੀਟਾਂ ਹੁੰਦੀਆਂ ਇਹ। ਇਹ ਤੋਂ ਬਾਅਦ ਸਾਡਾ ਟੈਸਟ ਪਿਨ ਆਉਂਦਾ, ਦੇਖੋ, ਇਹ 20 ਪੀਸ ਦਾ ਡੱਬਾ ਹੈ 280 ਰੁਪਏ ਦਾ, 280 ਰੁਪਏ ਦਾ ਡੱਬਾ ਹੈ, 14 ਰੁਪਏ ਦਾ ਟੈਸਟ ਪਿਨ ਹੈ ਹੈਵੀ ਕੁਆਲਿਟੀ ਦੇ ਵਿੱਚ। ਇੱਕ ਨਵਾਂ ਟੈਸਟ ਪਿਨ ਹੈ ਸਾਡੇ ਕੋਲੇ, ਆ ਦੇਖੋ, ਆਹ ਪਈ ਹੈ, ਜਿਵੇਂ ਆਹ ਪੈਕਿੰਗ ਆਂਦੀ ਉਹਦੀ। ਆ ਦੇਖੋ, ਇਹ ਅਰਥ ਵੀ ਦੱਸਦਾ ਹੈ ਤੇ ਨਿਊਟਰਲ ਫੇਜ਼ ਦੋਨੋਂ ਦੱਸਦਾ ਹੈ ਤੇ ਤਾਰ ਵਾਇਰਿੰਗ ਕਟੀ ਹੋਵੇ ਉਹ ਵੀ ਦੱਸਦਾ ਹੈ। ਇਹ ਤੁਹਾਨੂੰ ਮਾਰਕੀਟ 'ਚ ਮਿਲੂਗਾ 70, 80, 150 ਰੁਪਏ ਦਾ। ਸਾਡੇ ਕੋਲ ਲੈ ਕੇ ਜਾਓ, ਡੱਬਾ ਲੈ ਕੇ ਜਾਓਗੇ ਤਾਂ 40 ਰੁਪਏ ਦਾ ਪਊਗਾ ਤੇ ਜੇ ਪੂਰਾ ਇੱਕ ਇੱਕ ਪੀਸ ਲਓਗੇ ਤਾਂ 50 ਰੁਪਏ ਦਾ ਪਊਗਾ। ਸਿੰਗਲ ਪੀਸ, ਸਿੰਗਲ ਪੀਸ 50 ਰੁਪਏ ਦਾ ਪਊਗਾ ਇਹ, ਠੀਕ ਹੈ। ਆ ਸਾਡੇ ਕੋਲੇ ਸਿੰਪਲ ਸੁੱਚ ਸੌਕਟ ਆਉਂਦੀ ਹੈ। ਆ ਦੇਖੋ, ਜਿਹੜੀ ਇਹਦੀ ਸੁੱਚ ਹੈ ਉਹ ਪਊਗੀ ਤੁਹਾਨੂੰ ਸਿਰਫ 6.5 ਰੁਪਏ ਦੀ ਤੇ ਸੌਕਟ ਪਊਗਾ 13 ਰੁਪਏ ਦਾ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲੇ ਬੱਲਬ ਆ ਜਾਂਦੇ ਆ। ਆ ਦੇਖੋ, ਅੱਜ ਕੱਲ੍ਹ ਜਿਹੜੇ 0 ਵਾਟ ਦੇ ਬੱਲਬ ਚੱਲਦੇ ਪਏ ਆ ਮਾਰਕੀਟ ਦੇ ਵਿੱਚ 50-50 ਰੁਪਈਆਂ ਦੇ, ਆ ਲਓ, ਸਾਡੇ ਤੋਂ ਲਓ ਸਿਰਫ 20 ਰੁਪਏ ਦਾ। ਜਿਹੜਾ ਮਰਜ਼ੀ ਕਲਰ ਲੈ ਲਿਓ, 20 ਰੁਪਏ ਦਾ ਮਿਲੂਗਾ, ਸਿਰਫ 20 ਰੁਪਏ ਦਾ। ਵੱਡੇ ਬੱਲਬ ਚਾਹੀਦੇ ਆ ਤਾਂ ਸਾਡੇ ਕੋਲੇ 9 ਵਾਟ ਦਾ ਮਿਲੂਗਾ ਤੁਹਾਨੂੰ ਸਿਰਫ ਔਰ ਸਿਰਫ 50 ਰੁਪਏ ਦਾ। 9 ਵਾਟ ਦਾ 50 ਰੁਪਏ ਦਾ ਮਿਲੂਗਾ, ਠੀਕ ਹੈ। ਤੇ ਸਾਡੇ ਕੋਲ ਚਾਰਜੇਬਲ, ਰੀਚਾਰਜੇਬਲ ਬੱਲਬ ਹੈ, ਜਿਹੜੇ ਬੈਟਰੀ ਤੇ ਚੱਲਦੇ ਆ, ਲਾਈਟ ਜਾਣ ਤੋਂ ਬਾਅਦ ਆਪੇ ਚੱਲਦੇ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਚਾਰਜੇਬਲ ਬੱਲਬ ਹੈ। ਇਹ ਤੁਹਾਨੂੰ ਮਾਰਕੀਟ ਦੇ ਵਿੱਚ 400, 450 ਐ ਮਿਲਦੇ ਆ, ਸਾਡੇ ਕੋਲ ਲੈ ਕੇ ਜਾਓ 200 ਰੁਪਏ ਦਾ, ਸਿਰਫ, ਸਿਰਫ ਔਰ ਸਿਰਫ 200 ਰੁਪਏ ਦਾ ਮਿਲੂਗਾ।
ਆਹ ਸਾਡੇ ਕੋਲ ਪੈਨਲ ਹੈ, 2 ਸਾਲ ਦੀ ਗਾਰੰਟੀ ਦੇ ਨਾਲ ਹੈ, 15 ਵਾਟ ਦਾ ਪੈਨਲ ਹੈ, 6 ਇੰਚੀ, ਸਿਰਫ 240 ਰੁਪਏ ਦਾ, 15 ਵਾਟ ਦਾ। ਟੇਪ ਲੈ ਜਾਓ 6 ਰੁਪਏ ਦੀ ਸਿਰਫ। ਹਾਈ ਕੁਆਲਿਟੀ ਟੇਪ ਹੈ ਜ਼ੋਰੋ ਗ੍ਰਿਪ ਦੀ, 30 ਰੋਲ ਹੁੰਦੇ ਆ, 180 ਰੁਪਏ ਡੱਬਾ। ਆ ਸਾਡੀ ਵਾਟਰ ਬੈਲ ਆਉਂਦੀ ਹੈ, ਆ ਦੇਖੋ, ਆ ਸਾਡੀ ਵਾਟਰ ਬੈਲ ਹੈ, ਹੈਵੀ ਟਰਾਂਸਫਾਰਮ ਦੇ ਅੰਦਰ ਹੈ, ਹੈਵੀ ਦੇ ਅੰਦਰ 170 ਰੁਪਏ ਦੀ। ਜੇ ਤੂੰ ਹਲਕੀ ਲੈਣੀ ਹੈ ਤਾਂ 140 ਰੁਪਏ ਦੀ ਮਿਲ ਜੂਗੀ। ਜਿਹੜੀ ਟੈਂਕੀ ਦੇ ਬੈਲ ਲਾਉਂਦੇ ਆ ਨਾ ਅੱਜ ਕੱਲ੍ਹ, ਉਹ ਚੀਜ਼ ਹੈ ਇਹ। ਡੋਰ ਬੈਲ ਹੈ ਜੋ ਸਾਡੇ ਤੋਂ ਕਿੰਨੇ ਦੀ? ਸਿਰਫ 70 ਰੁਪਏ ਦੀ। 70 ਰੁਪਏ ਦੀ ਡੋਰ ਬੈਲ ਹੈ, 1 ਸਾਲ ਦੀ ਗਾਰੰਟੀ ਦੇ ਨਾਲ। ਡਿੰਗ ਡੋਂਗ ਬੈਲ ਮਿਲ ਜੂਗੀ ਸਾਡੇ ਕੋਲੇ 100 ਰੁਪਏ ਦੀ। ਫਲੱਡ ਲਾਈਟ 150 ਵਾਟ ਦੀ ਫਲੱਡ ਲਾਈਟ, ਮਾਰਕੀਟ ਦੇ ਵਿੱਚ ਰੇਟ ਪੁੱਛ ਲਿਓ, 1500 ਰੁਪਏ ਤੋਂ ਘੱਟ ਕੋਈ ਦੇ ਦੂਗਾ ਤਾਂ ਆਪਾਂ ਦੇਣਦਾਰ ਹੋਵਾਂਗੇ। 1500 ਰੁਪਏ ਦੀ ਮਾਰਕੀਟ ਦੇ ਵਿੱਚ ਹੈ, ਸਾਡੇ ਤੋਂ ਲੈ ਕੇ ਜਾਓ ਸਿਰਫ ਔਰ ਸਿਰਫ 800 ਰੁਪਏ ਦੀ। ਕਿੰਨੇ ਦੀ? 800 ਰੁਪਏ ਦੀ ਫਲੱਡ ਲਾਈਟ ਦੂੰਗਾ 1 ਸਾਲ ਦੀ ਗਾਰੰਟੀ ਦੇ ਨਾਲ, 800 ਰੁਪਏ ਦੀ। ਟਿਊਬ ਫੱਟੀਆਂ 20 ਵਾਟ ਦੀਆਂ, ਖੈਤਾਨ ਕੰਪਨੀ ਦੀ ਹੈ। 20 ਵਾਟ ਦੀ ਟਿਊਬ ਫੱਟੀ ਤੁਹਾਨੂੰ ਮਿਲੂਗੀ ਸਿਰਫ 130 ਰੁਪਏ ਦੀ। ਕਿੰਨੇ ਦੀ? 130 ਰੁਪਏ ਦੀ ਟਿਊਬ ਫੱਟੀ ਦਊਂਗਾ। ਕੰਸੀਲਡ ਲਾਈਟ 80 ਰੁਪਏ ਦੀ ਹੈ, 9 ਵਾਟ ਦੇ ਵਿੱਚ। ਲੌਕ ਵੀ ਹੈ, ਹੈਵੀ ਲੌਕ ਹੈ ਪੂਰੇ, ਔਰ ਪੇਚ ਵੀ ਲੱਗਦੇ ਆ। ਤੁਹਾਡੀ ਇਹ ਚੀਜ਼ ਲਮਕੂਗੀ ਨਹੀਂ। ਆ ਦੇਖੋ, ਇੱਥੇ ਪੇਚ ਲੱਗ ਜਾਂਦੇ ਆ, ਇਹ ਲਮਕਦੀ ਨਹੀਂ। ਅੱਜ ਕੱਲ੍ਹ ਕਸਟਮਰ ਦੀ ਕੰਪਲੇਂਟ ਆਉਂਦੀ ਹੈ ਕਿ ਯਾਰ ਕੰਸੀਲਡਾਂ ਨਾ ਲਮਕਦੀਆਂ ਰਹਿੰਦੀਆਂ, ਇਹ ਲਮਕੂਗੀ ਨਹੀਂ ਤੁਹਾਡੀ। 80 ਰੁਪਏ ਦੀ 9 ਵਾਟ ਦੀ ਹੈ ਤੇ ਇਹ 5 ਵਾਟ ਦੀ 50 ਰੁਪਏ ਦੀ ਹੈ। ਸਾਲ ਦੀ ਗਾਰੰਟੀ ਹੈ, ਫੁੱਲ ਹੈਵੀ ਕੁਆਲਿਟੀ ਦੇ ਵਿੱਚ। ਆ ਸਾਡੀ ਬੈਟ ਸੁੱਚ ਆ ਜਾਂਦੀ ਹੈ, ਜਿਹੜੀ ਲਮਕਣ ਵਾਲੀ ਸੁੱਚਾਂ ਹੁੰਦੀਆਂ। 8 ਰੁਪਏ ਸੁੱਚ ਮਿਲੂਗੀ ਤੁਹਾਨੂੰ ਸਿਰਫ ਹੈਵੀ ਦੇ ਵਿੱਚ। ਦੇਖੋ ਕਿੱਡੀ ਵਧੀਆ ਸੁੱਚ ਹੈ, ਕਿੱਡੀ ਚੌੜੀ ਹੈ, ਹੈਵੀ ਸੁੱਚ 8 ਰੁਪਏ ਦੀ। ਸਾਡੇ ਵੀਰ ਭਰਾ ਸਾਡੇ ਨਾਲ ਬਹੁਤ ਜੁੜੇ ਹੋਏ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਸਾਨੂੰ। ਤੇ ਸਾਡੀ ਇਹੀ ਰਿਕੁਐਸਟ ਹੁੰਦੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜਿਹੜੇ ਵੀਰ ਸਾਡੇ ਤੋਂ ਸਮਾਨ ਲੈ ਕੇ ਗਏ ਆ। ਤੇ ਹੋਰ ਵੀ ਜਿਹੜੇ ਵੀਰ ਨਵੇਂ ਵੀਡੀਓ ਸਾਡੀ ਦੇਖ ਰਹੇ ਆ, ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਸਾਡੇ ਕੋਲੇ ਆਓ, ਤੁਹਾਨੂੰ ਤਾਰਾਂ ਇੰਨੇ ਵਧੀਆ ਰੇਟਾਂ 'ਚ ਦੇਵਾਂਗੇ ਕਿ ਤੁਸੀਂ ਆਪ ਹੀ ਕਹੋਗੇ ਸਾਨੂੰ ਕਿ ਭਾਜੀ ਤੁਸੀਂ ਸਾਡਾ ਬਹੁਤ ਫਾਇਦਾ ਕੀਤਾ ਹੈ। ਠੀਕ ਹੈ, ਆਹ ਦੇਖੋ, ਹੁਣ ਤਾਂ ਤੁਹਾਨੂੰ ਤਾਰਾਂ ਦਿਖਾਉਂਦਾ ਮੈਂ। ਆਹ ਲਓ, ਆਹ ਖੈਤਾਨ ਕੰਪਨੀ ਦੀ ਹੈ, ਠੀਕ ਹੈ, ਪਿਓਰ ਕਾਪਰ ਦੇ ਵਿੱਚ ਤਾਰ ਹੈ ਖੈਤਾਨ ਕੰਪਨੀ ਦੀ। ਇਹ ਤੁਹਾਨੂੰ ਮਿਲੂਗਾ ਸਿਰਫ 1 mm 550 ਰੁਪਏ ਦਾ, 550 ਰੁਪਏ ਦਾ 1 mm ਮਿਲੂਗਾ। 1.5 mm ਲੈਣਾ 800 ਰੁਪਏ ਦਾ। ਪਿਓਰ ਕਾਪਰ ਦੀ ਸਾਡੀ ਫੁੱਲ ਗਾਰੰਟੀ ਹੋਊਗੀ। ਆ ਦਿਖਾਓ ਗੇਜ ਦਾ, ਪਿਓਰ ਕਾਪਰ ਹੈ, ਫੁੱਲ ਗੇਜ, ਯਾਨੀ ਕਿ ਜਿਹੜੇ ਕਹਿੰਦੇ ਨਾ, ਇਹ 10 ਨੰਬਰ ਗੇਜ ਚ ਆਉਂਦੀ ਹੈ। ਪਿਓਰ ਕਾਪਰ ਸਿਰਫ ਸਿਰਫ 800 ਰੁਪਏ ਦਾ, 1.5 mm 800 ਰੁਪਏ ਦਾ। ਤੇ ਸਾਡੇ ਬ੍ਰਾਂਡ ਦੀ ਤਾਰ ਆਂਦੀ ਹੈ, ਆ ਦੇਖੋ, ਇਹ ਸਾਡੇ ਆਪਣੇ ਬ੍ਰਾਂਡ ਦੀ ਤਾਰ ਹੈ, ਆ ਵੀ ਸਾਡੇ ਆਪਣੇ ਬ੍ਰਾਂਡ ਦੀ ਤਾਰ ਹੈ। ਦੋਨੋਂ ਕਿੰਗ ਕੈਪ ਦੀ ਤਾਰਾਂ ਹੈ। ਇਹ ਸਿੰਗਲ PVC ਹੈ, ਇਹ ਟ੍ਰਿਪਲ PVC ਹੈ। ਇਹਦਾ ਗੇਜ ਚੈੱਕ ਕਰੋ, ਜਮਾ ਫੁੱਲ ਗੇਜ ਦੇ ਨਾਲ ਦਾ ਗੇਜ ਹੈ। ਆ ਦੇਖੋ, ਕੁਆਲਿਟੀ ਦੇਖੋ ਚੀਜ਼ ਦੀ ਤੁਸੀਂ। FR PVC ਹੈ, ਬਹੁਤ ਵਧੀਆ ਗੇਜ ਹੈ ਇਹ। 11 ਨੰਬਰ ਗੇਜ ਦੇ ਵਿੱਚ ਮਿਲੂਗੀ ਤੁਹਾਨੂੰ। ਇਹ ਲੈਂਦੇ ਹੋ ਤਾਂ 1 mm 800 ਰੁਪਏ ਦਾ, ਤੇ ਜੇ ਡਬਲ ਲੇਅਰ PVC ਲੈਣੀ ਹੈ, 1 mm 850 ਰੁਪਏ ਦਾ, ਡਬਲ ਲੇਅਰ PVC ਦਾ ਇਹ ਮਾਲ, ਠੀਕ ਹੈ। ਐਗਜ਼ੌਸਟ ਫੈਨ ਸਾਡੇ ਕੋਲੇ ਆ ਮਿਲ ਜੂਗਾ ਤੁਹਾਨੂੰ, 12 ਇੰਚੀ ਆ, ਮਾਰਕੀਟ ਦੇ ਵਿੱਚ 1300 ਰੁਪਏ, 1400 ਰੁਪਏ ਐ ਚੱਲਦਾ। ਸਾਡੇ ਤੋਂ ਲੈ ਕੇ ਜਾਓ ਸਿਰਫ 950 ਰੁਪਏ ਦਾ। ਬਹੁਤ ਵਧੀਆ ਕੁਆਲਿਟੀ ਹੈ, 1 ਸਾਲ ਦੀ ਫੁੱਲ ਗਾਰੰਟੀ ਹੈ, 950 ਰੁਪਏ ਦਾ ਤੁਹਾਨੂੰ ਆ ਦੇਵਾਂਗੇ ਅਸੀਂ। ਕੱਚੀਆਂ ਤਾਰਾਂ ਆ ਦਿਖਾਓ ਸਾਡੇ ਕਸਟਮਰ ਨੂੰ। ਆ ਦੇਖੋ, ਜਿਹੜੀ ਆ ਡਬਲ ਤਾਰ ਚੱਲਦੀ ਹੈ ਰੈੱਡ ਕਾਲੀ, ਆ ਗੇਜ ਚੈੱਕ ਕਰੋ। ਐਡਾ ਗੇਜ ਕੋਈ ਦੇ ਦੂਗਾ ਜੀ, ਆਪਾਂ ਦੇਣਦਾਰ ਹੋਵਾਂਗੇ। ਸਿਰਫ ਔਰ ਸਿਰਫ ਮਾਤਰ 390 ਰੁਪਏ ਦਾ ਰੋਲ ਹੈ ਪੂਰਾ ਇਹ, 390 ਰੁਪਏ ਦਾ ਪੂਰਾ ਰੋਲ ਹੈ। 1476 ਲੈ ਲਓ, 350 ਰੁਪਏ ਦਾ, ਪਿਓਰ ਕਾਪਰ ਦੇ ਵਿੱਚ। ਆ ਲਓ, ਫਲੈਟ ਤਾਰ ਆ ਗਈ ਜਿਹੜੀ 10 ਰੁਪਏ ਮੀਟਰ ਵਿਕਦੀ ਹੈ। ਪਿਓਰ ਕਾਪਰ ਦੇ ਵਿੱਚ 10 ਰੁਪਏ ਮੀਟਰ ਵਿਕਦੀ ਹੈ ਤਾਰ। ਇਹ ਪੂਰੀ 90 ਮੀਟਰ, 100 ਗਜ ਹੋਊਗੀ ਤਾਰ ਦੀ, ਫੁੱਲ ਗਾਰੰਟੀ ਹੋਊਗੀ ਤਾਰ ਦੀ, ਪਿਓਰ ਕਾਪਰ ਦੀ ਵੀ, ਠੀਕ ਹੈ। ਇਹ ਮਾਤਰ ਦੇਵਾਂਗੇ ਤੁਹਾਨੂੰ, ਇਹ ਰੋਲ ਦੇਵਾਂਗੇ ਤੁਹਾਨੂੰ 690 ਰੁਪਏ ਦਾ, ਪੂਰਾ ਰੋਲ 690 ਰੁਪਏ ਦਾ। ਆ ਸਾਡੇ ਕੋਲੇ ਸਰਵਿਸ ਵਾਇਰ ਵੀ ਹੁੰਦੀ ਹੈ। ਆ ਦੇਖੋ, ਜਿਹੜੀ ਐਲੂਮੀਨੀਅਮ ਬਾਹਰ ਖੰਭਿਆਂ ਤੇ ਪੈਂਦੀ ਹੈ। ਇਹ 4 mm ਦਾ ਰੋਲ ਹੈ। 4 mm ਦਾ ਰੋਲ ਤੁਸੀਂ ਸਾਡੇ ਤੋਂ ਲਓਗੇ ਤਾਂ ਤੁਹਾਨੂੰ ਮਿਲੂਗਾ 700 ਰੁਪਏ ਦਾ। 690 ਰੁਪਏ ਦਾ ਦੇ ਦਾਂਗੇ ਆਪਾਂ ਤੁਹਾਨੂੰ ਇਹ 4 mm ਦਾ। 6 mm ਲੈਣਾ ਉਹ ਵੀ ਮਿਲ ਜੂਗਾ, 10 mm ਲੈਣਾ ਉਹ ਵੀ ਮਿਲ ਜੂਗਾ। ਕੁਆਲਿਟੀ ਕੁਆਂਟੀਟੀ ਜਿੰਨੀ ਵਧੂਗੀ, ਓਨਾ ਤੁਹਾਨੂੰ ਰੇਟ ਥੱਲੇ ਗੇਰ ਕੇ ਦੇਵਾਂਗੇ ਅਸੀਂ। ਸਾਨੂੰ ਇਹੀ ਹੁੰਦਾ ਕਿ ਸਾਡੇ ਨਾਲ ਕਸਟਮਰ ਜੁੜੇ। 2.5 mm ਹੈ, ਆਹ ਦੇਖੋ ਖੈਤਾਨ ਦਾ, ਖੈਤਾਨ ਦਾ 2.5 mm ਹੈ ਇਹ। ਇਹ ਤੁਹਾਨੂੰ ਸਿਰਫ ਔਰ ਸਿਰਫ ਦੇ ਦਾਂਗੇ ਅਸੀਂ 1500 ਰੁਪਏ ਦਾ। 2.5 mm ਦਾ ਰੋਲ 1500 ਰੁਪਏ, 2.5 mm ਦੇ ਦੂੰਗਾ ਤੁਹਾਨੂੰ ਖੈਤਾਨ ਦਾ। ਜੇ ਕਿੰਗ ਕੈਪ ਦਾ ਲੈਂਦੇ ਹੋ, ਸਾਡੇ ਆਪ ਦੇ ਬ੍ਰਾਂਡ ਦਾ, ਇਹ ਤੁਹਾਨੂੰ ਅਸੀਂ ਦੇਵਾਂਗੇ 2100 ਰੁਪਏ ਦਾ, ਤੇ ਆਹ ਨੀਲੇ ਵਾਲਾ ਦੇਵਾਂਗੇ ਤੁਹਾਨੂੰ 2050 ਰੁਪਏ ਦਾ, ਠੀਕ ਹੈ। ਸੁੱਚਾਂ ਸਾਡੇ ਕੋਲੇ ਦਿੱਲੀ ਵਾਲੀ ਸੁੱਚਾਂ ਆ ਤੁਹਾਨੂੰ ਦਿਖਾਈ ਸੀ ਜਿਵੇਂ, 8-8 ਰੁਪਏ ਦੀ ਸੁੱਚ ਮਿਲ ਜੂਗੀ ਤੁਹਾਨੂੰ ਸਾਡੇ ਕੋਲੇ। 8 ਰੁਪਏ, ਜਿਹੜੀ ਮਾਰਕੀਟ 'ਚ ਦਾਅਵਾ ਕਰਦੇ ਵੀ ਅਸੀਂ 8 ਰੁਪਏ ਦਿੰਨੇ ਆ, ਆਹ ਲਓ ਸਾਡੇ ਤੋਂ ਲੈ ਜਾਓ, 7 ਰੁਪਏ ਦੇ ਦਿਓ ਯਾਰ, ਹੋਰ ਦੱਸੋ, ਲੈ ਜਾਓ ਸਾਡੇ ਤੋਂ, ਕੋਈ ਚੱਕਰ ਨਹੀਂ। ਪਰ ਅਸੀਂ ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਦਿੰਦੇ। ਅਗਲੇ ਗਾਰੰਟੀ ਦਿੰਦੇ ਆ ਤਾਂ ਬਸ ਉਹ ਕੀ ਹੈ, ਬਾਰ-ਬਾਰ ਬਦਲਣੀ ਥੋੜ੍ਹੀ ਹੁੰਦੀ ਚੀਜ਼ਾਂ। ਸਾਡੇ ਕੋਲ ਜਿਹੜੀ ਕੁਆਲਿਟੀ ਆ, ਬੈਟਰ ਕੁਆਲਿਟੀ ਮਿਲੂਗੀ, ਬੈਸਟ ਕੁਆਲਿਟੀ ਮਿਲੂਗੀ, ਕੰਪਨੀ ਦੇ ਟੱਕਰ ਦੀ ਕੁਆਲਿਟੀ ਮਿਲੂਗੀ ਤੁਹਾਨੂੰ। ਆ ਸਾਡੇ ਕੋਲ ਇਹ ਸੁੱਚ ਤੁਹਾਨੂੰ ਮਿਲੂਗੀ ਸਾਨੂੰ 12 ਰੁਪਏ ਦੀ ਬਿਲਕੁਲ, ਆਹ ਸੁੱਚ ਮਿਲੂਗੀ 13 ਰੁਪਏ ਦੀ।
ਚੀਜ਼ ਦੀ ਕੁਆਲਿਟੀ ਦੇਖੋ ਤੁਸੀਂ, ਡਬਲ ਕਪੈਸਿਟਰ ਹੈ ਇਹ, ਰੈਗੂਲੇਟਰ ਵੀ ਸਾਡਾ ਹੈ ਤਾਂ 70 ਰੁਪਏ ਦਾ ਡਬਲ ਕਪੈਸਿਟਰ ਹੈ ਰੈਗੂਲੇਟਰ ਵੀ, ਕਿਉਂਕਿ ਸਾਡੇ ਕੋਲ ਇਹ ਕੁਆਲਿਟੀ ਦੇ ਹਿਸਾਬ ਨਾਲ ਨਾ ਕੁਆਂਟੀਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੈ। ਸਾਡੀ ਲਾਈਟਾਂ ਵੀ ਤੁਹਾਨੂੰ 800 ਰੁਪਏ ਦੇ ਰਹੇ ਨਾ, ਇਹ ਮਾਰਕੀਟ 'ਚ 1500 2000 ਰੁਪਏ ਦੀ ਲਾਈਟ ਹੈ 150 ਵਾਟ ਦੀ, ਤੇ 150 ਵਾਟ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 800 ਰੁਪਏ ਦੀ, 1 ਸਾਲ ਦੀ ਗਾਰੰਟੀ ਦੇ ਨਾਲ 800 ਰੁਪਏ ਲਾਈਟ ਦੇ ਦੂੰਗਾ ਤੁਹਾਨੂੰ ਮੈਂ, ਵੱਡੇ ਲੈਂਸ ਦੇ ਵਿੱਚ ਹੈ ਇਹ, ਠੀਕ ਹੈ। ਹੋਰ ਬਾਕੀ ਚੀਜ਼ਾਂ ਆ ਦੇਖੋ, ਸਾਡੇ ਕੋਲੇ ਪਾਵਰ ਦੇ ਸੌਕਟ ਹੁੰਦੇ ਆ। ਮਾਰਕੀਟ 'ਚ ਵੀ ਇੰਨੇ ਮਹਿੰਗੇ ਮਿਲਦੇ, 70 ਰੁਪਏ ਦਾ, 60 ਰੁਪਏ ਦਾ, 70 ਰੁਪਏ ਦਾ, 80 ਰੁਪਏ ਦਾ। ਸਾਡੇ ਤੋਂ ਲਓ 40 ਰੁਪਏ ਦਾ, 40 ਰੁਪਏ ਦਾ ਹੈਵੀ ਚੀਨੀ ਮਿੱਟੀ ਦੇ ਵਿੱਚ। ਆ ਦੇਖੋ, ਪੱਥਰ ਲੱਗਿਆ ਮਗਰ ਵੀ ਇਹਦੇ ਚੀਨੀ ਮਿੱਟੀ ਦੇ ਵਿੱਚ। ਸਾਡੇ ਕੋਲੇ ਹਰ ਤਰ੍ਹਾਂ ਦੀ ਕੁਆਲਿਟੀ ਮਿਲ ਜਾਂਦੀ ਹੈ। ਸਾਡੇ ਤੋਂ ਕਸਟਮਰ ਜਿਹੜੇ ਲੈ ਕੇ ਗਏ ਆ, ਉਹਨਾਂ ਨੇ ਸਾਨੂੰ ਰਿਸਪੌਂਸ ਵਧੀਆ ਦਿੱਤਾ ਕਿ ਭਾਈ ਸਾਹਿਬ, ਤੁਹਾਡੀ ਕੁਆਲਿਟੀ ਦੇ ਵਿੱਚ ਦਮ ਹੈ। ਸਾਡੇ ਕੋਲੇ ਇੰਡੀਕੇਟਰ ਮਿਲ ਜਾਣਗੇ, ਬੈਰਿੰਗ ਮਿਲ ਜਾਣਗੇ, ਡੰਮੀਆਂ ਮਿਲ ਜਾਣਗੀਆਂ, 3 ਪਿਨ ਟੌਪ ਮਿਲ ਜਾਣਗੇ, ਸੁੱਚਾਂ ਮਿਲ ਜਾਣਗੀਆਂ, ਕਪੈਸਿਟਰ ਮਿਲ ਜਾਣਗੇ, ਕੰਬਾਈਨਡ ਬਾਕਸ ਮਿਲ ਜਾਣਗੇ, ਹੋਲਡਰ ਮਿਲ ਜਾਣਗੇ ਤੁਹਾਨੂੰ ਸਾਡੇ ਕੋਲੇ। ਸਾਡੇ ਕੋਲੇ ਹਰ ਚੀਜ਼ ਅਵੇਲੇਬਲ ਹੁੰਦੀ ਹੈ। ਤੁਸੀਂ ਸਾਡੇ ਨਾਲ ਇੱਕ ਵਾਰੀ ਕੰਟੈਕਟ ਕਰੋ, ਜਿਹੜੇ ਸ਼ਾਪ ਦੁਕਾਨਦਾਰ ਹੈ, ਸਾਡੇ ਨਾਲ ਇੱਕ ਵਾਰੀ ਕੰਟੈਕਟ ਕਰੋ, ਤੁਹਾਨੂੰ ਇਹੋ ਜਿਹੇ ਰੇਟ ਦੇਵਾਂਗੇ ਕਿ ਤੁਸੀਂ ਆਪ ਹੀ ਕਹੋਗੇ ਵੀ ਹਾਂ ਭਾਈ ਸਾਹਿਬ, ਤੁਹਾਡੇ ਰੇਟ ਬਿਲਕੁਲ ਜਾਇਜ਼ ਹੈ। ਔਰ ਵਾਕਈ ਸਾਡੇ ਰੇਟ ਬਹੁਤ ਜਾਇਜ਼ ਹੈ, ਸਾਨੂੰ ਕਸਟਮਰ ਨੇ ਆਪ ਕਿਹਾ ਤੇ ਸਾਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਸਾਡੀ ਇੱਕ ਰਿਕੁਐਸਟ ਹਮੇਸ਼ਾ ਹੁੰਦੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਹੀ ਫਾਇਦਾ ਹੈ ਕਿ ਦੇਖੋ, ਤੁਹਾਨੂੰ ਜਿਹੜੀ ਮਾਰਕੀਟ ਦੇ ਵਿੱਚ ਚੀਜ਼ਾਂ 100-100 ਰੁਪਏ ਦੀ ਮਿਲਦੀਆਂ, ਉਹ ਸਾਡੇ ਕੋਲ 50 ਰੁਪਏ ਦੀ ਮਿਲੂਗੀ। ਜੇ ਤੁਹਾਡਾ ਇੰਨਾ ਫਾਇਦਾ ਹੋਊਗਾ ਤਾਂ ਹੋਰ ਵੀ ਲੋਕ ਜਿਹੜੇ ਸਾਡੇ ਨਾਲ ਜੁੜਨਗੇ, ਉਹਨਾਂ ਦਾ ਵੀ ਬਹੁਤ ਫਾਇਦਾ ਹੋਊਗਾ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਨੂੰ ਸੇਵਾ ਦਾ ਇੱਕ ਵਾਰੀ ਜ਼ਰੂਰ ਮੌਕਾ ਦਿਓ। Jassica electrical Bathinda, near railway station, ਠੀਕ ਹੈ ਜੀ। Jassica electrical Bathinda, near railway station, Pratap Nagar, 21 number ਗਲੀ, ਠੀਕ ਹੈ ਜੀ। Thank you.